ਕੀ ਖੱਬੇ ਤੇ ਸੱਜੇ ਦੀ ਖਿੱਚ ਵਿੱਚ ਕੇਂਦਰਵਾਦ ਬਚ ਪਾਵੇਗਾ? Moderatism ਜਾਂ ਸੰਜਮਵਾਦ ਇੱਕ ਐਸੀ ਧਾਰਨਾ ਹੈ ਜੋ ਕਿਸੇ ਵਿਚਾਰਕ ਜਾਂ ਕ੍ਰਾਂਤੀਕਾਰੀ ਨਾਲ ਨਹੀਂ ਜੁੜੀ ਹੈ, ਪਰ ਇਹ ਹਰ ਕ੍ਰਾਂਤੀ ਦਾ ਤਾਰਕਿਕ ਨਿਸ਼ਕਰਸ਼ ਹੈ। ਇਤਿਹਾਸ ਗਵਾਹ ਹੈ ਕਿ ਹਮੇਸ਼ਾ ਇੱਕ ਪੱਖ ਅਤੀ ਕਰਦਾ ਹੈ ਤੇ ਦੂਜਾ ਪੱਖ ਉਹਦੇ ਖਿਲਾਫ ਇਨਕਲਾਬ ਕਰਦਾ ਹੈ, ਤੇ ਜਾਨੀ ਨੁਕਸਾਨ ਤੋਂ ਸਬਕ ਲੈ ਕੇ ਸੰਜਮਵਾਦ ਨੂੰ ਤਰਜੀਹ ਦਿੱਤੀ ਜਾਂਦੀ ਹੈ। ਭਾਵੇਂ ਮਹਾਭਾਰਤ ਵਿੱਚ ਪਾਂਡਵਾਂ ਤੇ ਕੌਰਵਾਂ ਦੇ ਯੁੱਧ ਤੋਂ ਬਾਅਦ ਬੌਧ ਧਰਮ ਦੇ ਅਹਿੰਸਾਵਾਦ ਦਾ ਫੈਲਾਅ ਹੋਵੇ, ਫਰਾਂਸ ਦੇ ਵਿੱਚ ਦਹਿਸ਼ਤ ਦੇ ਰਾਜ ਜਾਂ ਰੇਨ ਆਫ ਟੈਰਰ ਤੋਂ ਬਾਅਦ ਡਾਇਰੈਕਟਰੀ ਤੇ ਨੈਪੋਲੀਅਨ ਦਾ ਰਾਜ ਹੋਵੇ, ਅਮਰੀਕੀ ਕਾਂਗਰਸ ਦੇ ਵਿੱਚ ਮੋਡਰੇਟਸ ਹੋਣ ਜਾਂ ਕੋਲਡ ਵਾਰ ਤੋਂ ਬਾਅਦ ਯੂਰਪ ਵਿੱਚ ਸੈਂਟਰਿਸਟ ਪਾਰਟੀਆਂ ਦਾ ਵਿੱਚ ਵਾਧਾ ਹੋਵੇ, ਇਹਨਾਂ ਸਾਰਿਆਂ ਵਿੱਚ ਸੰਜਮਵਾਦ ਹੀ ਪ੍ਰਮੁੱਖ ਹੈ। ਜਿਹੜੇ ਲੋਕਾਂ ਨੇ ਜਾਨੀ ਨੁਕਸਾਨ, ਅਰਾਜਕਤਾ ਤੇ ਕ੍ਰਾਂਤੀ ਨੂੰ ਅੱਖੀਂ ਵੇਖਿਆ ਹੈ, ਉਹ ਸੰਜਮਵਾਦੀ ਹਨ, ਸਥਿਰ ਹਨ ਤੇ ਉਹਨਾਂ ਦੇ ਵਿੱਚ ਬੈਲੈਂਸ ਹੈ। ਇਹ ਉਵੇਂ ਹੀ ਹੈ ਜਿਵੇਂ ਇੱਕ ਪੈਂਡੂਲਮ ਨੂੰ ਇੱਕ ਪਾਸਿਓਂ ਛੱਡਿਆ ਜਾਵੇ ਤੇ ਉਹ ਭਾਵੇਂ ਜਾਵੇਗਾ ਤੇ ਦੂਜੇ ਪਾਸੇ, ਪਰ ਉਸ ਦੀ ਆਖਰੀ ਮੰਜ਼ਿਲ ਸਥਿਰਤਾ ਹੀ ਹੋਵੇਗੀ। ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ